ਅਸੀਂ ਅਹੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੀ ਗੱਡੀ ਸਲੋ ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜਾ ਵਾ ਤੇ ਅਸੀਂ 15 20 ਕਿਲੋ ਆਪਣਾ ਪੋਟਾ ਅੱਗੇ ਗੱਡੀ ਰੇੜਦੀ ਗਈ ਗੱਡੀ ਆਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਆ ਕੇ ਨੂੰ ਚੋਂ ਬਾਹਰ ਕੱਢਿਆ ਹੈਗਾ ਵਾ ਤੇ ਬੱਚੇ ਸੜ ਲੱਗ ਗਏ ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਲੇ ਤੇ ਲੱਗ ਗਈ ਦੀਆਂ ਸਟ ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ ਹੁਣ ਅੱਗੇ ਉੱਥੇ ਜਾ ਕੇ ਵੇਖਦੇ ਕੀ ਹੋਇਆ ਹਲੇ ਇਤੋਂ ਅਰਿਪਾਈ ਅਸੀਂ ਵੀ ਜਾ ਰਹੇ ਅਸੀਂ ਬਟਾਲੇ ਕੋ ਧਾਰੀਵਾਲ ਜਾ ਰਹੇ ਠੀਕ ਹੈ ਜੀ ਤੇ ਟਰੱਕ ਦੀ ਬੈਕ ਸੇ ਕਿਧੋਂ ਦੀ ਟਰੱਕ ਤੋਂ ਆਈ ਟਰੱਕ ਆਡੇ ਪਿੱਛੋਂ ਆਨ ਕੇ ਵੱਜਾ ਸਾਡੀ ਗੱਡੀ ਤੇ ਨਾਲ ਗੱਡੀਆਂ ਦੀ ਪਲਟ ਦੀ ਰੇਡ ਨਹੀਂ ਅੱਗੇ ਗਈ ਆ ਠੀਕ ਹੈ ਜੀ 20 ਫੋਟਾ ਅੱਗੇ ਰੇਡ ਦੀ ਆਈ ਗੱਡੀ ਚ ਕਿ ਨਹੀਂ ਦੇਖ ਸਕਦੇ ਜੀ ਗੱਡੀ ਚ ਕਿ ਨਹੀਂ ਜਾਣੇ ਸੀ ਗੱਡੀ ਚ ਮੈਂ ਤੇ ਮੇਰਾ ਬ੍ਰਦਰ ਸੰዱ ਸਾਹਿਬ ਵੀ ਨਾਲ ਸਾਰੀ ਸੀ ਤੇ ਇੱਕ ਬੁਗੜੀਆਂ ਮੇਰੀ ਤੇ ਦੋ ਕੁੜੀਆਂ ਉਹਦੀਆਂ ਸੀ ਤੇ ਨਾਲ ਮੇਰੀ ਘਰ ਦੀ ਸੀ ਠੀਕ ਹੈ ਜੀ ਬਾਕੀ ਨੇ ਬਚਾਈ ਸਾਰੇ ਦਾ ਬਾਕੀ ਸਾਰਿਆਂ ਨੂੰ ਬਟਾ ਲੱਗੀਆਂ ਹੀ ਆਵਾ ਹਸਪਤਲ ਗਏ ਆ ਸਾਰੇ ਠੀਕ ਹੈ ਟ੍ਰੱਕ ਡਰਾਈਵਰ ਉਹਦੇ ਵੀ ਸੱਟ ਲੱਗੀ ਹੈ ਟ੍ਰੱਕ ਡਰਾਈਵਰ ਇੱਥੇ ਮੌਜੂਦ ਹੈ ਮੇਰੇ ਵੀ ਸੱਟ ਲੱਗੀ ਹੈ ਨਾ ਬਾਕੀ ਮੇਰੀ ਬਾਹ ਨਹੀਂ ਐਕਸਟਰਾ ਜਾ ਕਰਵਾਣਾ ਹੁਣ ਰੀਡਿੰਗ ਹੋ ਰਹੀ ਚਰਬੀ ਜੀ ਬਾਹਰ ਆ ਗਈ ਮੇਰੀ ਬਾਹ ਦੀ ਜਗਿੰਦਰਪਾਲ ਵੀਰ ਐਕਸੀਡੈਂਟ ਕਿਦਾਂ ਹੋਇਆ ਵਲਾ ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਰਿਹਾ ਸੀ ਤੇ ਇਹਨੇ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ ਵੇਖੋ ਬਤੇ ਬ੍ਰੇਕ ਵੱਜੀ ਗੱਡੀ ਸੁੱਟੀ ਦੀ ਆ ਕਿਸੇ ਥੱਲੇ ਮਾਰੇ ਟਰੱਕ ਵਾਲੇ ਨੇ ਮਾਰੀ ਵੇਖੋ ਬ੍ਰੇਕਾਂ ਕੋਦੀਆਂ ਕਰਾਸ ਹੋਈਆਂ ਨਿੱਕੀ ਗੱਡੀ ਦੇ ਬ੍ਰੇਕ ਦੀ ਓਵਰਲੋਡ ਹੋਈਏ ਚਲਾ ਗਾ ਠੋਕਤੀ ਹੈ ਨਾ ਸਾਰਿਆਂ ਦੇ ਹਾਂ ਦੇ ਜਿੰਨੇ ਇਥੇ ਪਬਲਿਕ ਹੈ ਸਾਰਿਆਂ ਨੇ ਵੇਖੋ ਤੇ ਬਚਾਈ ਸਾਰੇ ਪਰਵਾਦ ਬਚਾ ਨਹੀਂ ਹੈਗਾ ਬੱਚੇ ਸਿਵਲ ਹਸਪੀਟਲ ਖੜੇ ਆ ਕਿੰਨੇ ਚੀਜ਼ ਭਰੀ ਗੱਡੀ ਵਿੱਚ ਗੱਡੀ ਤੇ ਦੋ ਬੱਚੇ ਹੀ ਇੱਕੋ ਦੀ ਵਾਈਫ ਨੇ ਕੋ ਆਪੇ ਨਹੀਂ ਨਹੀਂ ਦੋ ਆ ਦੋ ਪਰਿਵਾਰ ਹਨ ਹੁਣ ਉਹ ਹਸਪੀਟਲ ਹੈਗੇ ਹਸਪੀਟਲ ਖੜਿਆ ਕੋਈ ਜਾਨੀ ਨੁਕਸਾਨ ਹੋਇਆ ਸਰ ਹੋਇਆ ਜੇ ਉਥੇ ਪਤਾ ਲੱਗਣਾ ਵਾ ਨਾ ਪ੍ਰਾਈਵੇਟ ਮੇਰੇ ਖਲ ਭੇਜ ਰਹੇ ਪਤਾ ਨਹੀਂ ਉਹਨਾਂ ਇਥੇ ਜਾ ਕੇ ਵੇਖਣਾ ਤਾਂ ਹੋਣਾ ਆ ਪੁੱਛੋ ਕਰੋ ਮਾਦਾ ਵੱਡਾ ਬ੍ਰਦਰਰ ਠੀਕ ਹੈ ਸਰ ਹਾਂਜੀ ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੇ ਕੋਈ ਕਿਤਾਬ ਇਹ ਸਾਡੇ ਕੋਲ ਜੀ 108 ਤੇ ਆਏ ਸੀ ਐਂਬੂਲੈਂਸ ਲੈ ਕੇ ਆਏ ਸੀ ਸਾਡੇ ਕੋਲ ਤਿੰਨ ਪੇਸ਼ੈਂਟ ਸੀ ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ ਤੇ ਜਿਹੜੀ ਬੱਚੀ ਆ ਅਨਾਮਿਕਾ ਕੋ ਅਨਾਮਿਕਾ ਉਸ ਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੀ ਸੀ ਸਾਈਨ ਐਂਡ ਸਿੰਪਟਮ ਉਹ ਤੋਂ ਉਹਦੇ ਸਿਰ ਸਾਟ ਗਈ ਸੀ ਤੇ ਉਹ ਥੋੜੀ ਸਿਸਟਰੀ ਸੀ ਉਹਦੇ ਬਲੀਡਿੰਗ ਵੀ ਨਾਪ ਰਹੀ ਸੀ ਉਹ ਨੂੰ ਤੇਰੀ ਫਰਸਟ ਐਡ ਦੇ ਕੇ ਉਹ ਸੀਡੀ ਸਕੈਨ ਲਈ ਮਤਲਬ ਕਿਹਾ ਗਿਆ ਤੇ ਬਾਕੀ ਜਿਹੜੇ ਦੂਸਰੇ ਦੋ ਮਿਸ਼ਨ ਨੇ ਉਹਨਾਂ ਨੇ ਫਰਸਟ ਐਡ ਦਿੱਤੀ ਜਾਦੀ ਇਹਦੇ ਨਾਲੇ ਖਤਰਤ ਬਾਹਰ ਕਿਸੇ ਆਹ ਇਹ ਉਹਦਾ ਸੀਡੀ ਦੀ ਰਿਪੋਰਟ ਨਹੀਂ ਆਉਦੀ ਉਹ ਅਨਾਮੀਗਾ ਪੇਸ਼ੈਂਟ ਦੀ ਉਦੋਂ ਤੱਕ ਨਹੀਂ ਗਿਆ ਉਹਨਾਂ ਕਾਰਨ ਉਹ ਅੱਗੇ ਜਾ ਰਿਹਾ ਸੀ ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ ਬ੍ਰੇਕ ਮਾਰਨ ਦੇ ਕਾਰਨ ਟਿਸ਼ੂ ਵੱਡੀ ਆ ਰਹੀ ਸੀ ਗੱਡੀ ਗੱਡੀ ਨਾ ਗੱਡੀ ਪਲਟ ਗਈ ਪਲਟਣ ਦੇ ਪਰਿਵਾਰ ਦੇ ਜੀ ਹੀ ਜੇ ਫਰਾਲ ਤੇ ਧਾਰੀ ਹਾਲ ਦੇ ਨਾਲ ਵਾਲੇ ਉਹ ਫੈਮਿਲੀ ਹੀ ਜਿਹੜੀ ਦਿਸਟ੍ਰਿਕਟੋਂ ਆ ਰਹੀ ਤੇ ਜਾਨੀ ਬਚਾਇਆ ਇਸ ਕਰਕੇ ਸਰਕਾਰੀ ਅਸਟਾਫ ਨੂੰ ਲਿਜਾਇਆ ਸਰ ਦੇਖ ਸੰਗਾ ਅਨਿਰਮੋਹ ਸਿੰਘ ਦਾ ਟਰੱਕ ਤੇਰਾ ਨਾਮ ਹਾਂ ਜੀ ਠੀਕ ਹੈ ਤੇ ਇਹ ਕਾਰ ਵਾਲੇ ਦਾ ਕੋਈ ਚਿੰਦੰਦਰ ਪਾਸ ਸੀ ਤਿਰੰਜ ਪਾਸ ਠੀਕ ਹੈ